ਸਰਕਾਰ ਨੂੰ ਇੰਨੀ ਕੁ ਬੇਨਤੀ ਕਰਦਾ ਕਿ ਤੁਹਾਨੂੰ ਪਤਾ ਕਿ ਅੰਮ੍ਰਿਤਪਾਲ ਆ ਜਿਹੜਾ ਉਹ ਜੇਤੂ ਹੋ ਗਿਆ, ਜਿਹੜੇ ਉਹਦੇ ਨਾਲ ਦੇ ਸਾਥੀ ਆ ਉਹ ਇਹ ਗੱਲਾਂ ਕਰ ਰਹੇ ਆ ਕਿ ਜੇ ਉਹ ਵੀ ਜਿਮਨੀ ਚੋਣਾਂ ਐਮਐਲਏ ਦੀਆਂ ਲੜ ਸਕਦੇ ਆ। ਪੰਜਾਬ ਦੇ ਵਿੱਚ ਗੱਲ ਕੀ ਚੱਲ ਪਈ ਆ ਕਿ ਜੇਕਰ ਦੋ ਹਜ਼ਾਰ ਸਤਾਈ ਤੱਕ ਅੰਮ੍ਰਿਤਪਾਲ ਖਾਲਸਾ ਨੇ ਆਪਦੀ ਪਾਰਟੀ ਬਣਾ ਲਈ ਤੇ ਪੰਜਾਬ ਵਾਲਿਆਂ ਨੇ ਜਿਵੇਂ ਝਾੜੂ ਤੇ ਯਕੀਨ ਕਰਕੇ ਬਣਾਇਆ, ਉਸੇ ਤਰ੍ਹਾਂ ਲੋਕ ਅੱਕਿਆਂ ਨੇ ਭਾਈ ਅੰਮ੍ਰਿਤਪਾਲ ਖਾਲਸਾ ਦੀ ਜਿਹੜੀ ਵਾਰਿਸ ਪੰਜਾਬ ਦੀ ਹੋ ਸਕਦਾ ਏ ਪਾਰਟੀ ਬਣ ਜੇ। ਇਹ ਮੇਰੇ ਸਵਾਲ ਨਹੀਂ, ਇਹ ਲੋਕਾਂ ਦੀਆਂ ਗੱਲਾਂ, ਇਹ ਸੱਥਾਂ 'ਚ ਮੈਂ ਸੁਣਦਾ ਰਹਿਣਾ ਜਿਹੜੀਆਂ, ਤੇ ਉਹ ਪਾਰਟੀ ਆ ਜਾਣੀ ਹੈ। ਕਿਤੇ ਨਾਮ ਬਦਨਾਮ ਕਰਨ ਦੀ ਗੱਲ ਤਾਂ ਨਹੀਂ, ਉਹ ਵੀ ਗਾ ਸਵਾਲ ਪੈਦਾ ਹੋ ਜਾਂਦੇ ਆ। ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ। ਹੁਣ ਇੱਕ ਗੱਲ ਤਾਂ ਜ਼ਰੂਰ ਆ, ਇੱਥੇ ਅਸੀਂ ਤਾਂ ਹੁਣ ਸਾਨੂੰ ਤਾਂ ਹੁਣ ਚੱਕਰ 'ਚ ਇਹੋ ਜਿਹਾ ਪਾਤਾ ਵੀ ਉਹਨਾਂ ਨੇ ਵੇਚਣ ਵਾਲਿਆਂ 'ਚ ਤਾਂ ਨਹੀਂ ਪਾਇਆ ਵੀ ਕਿਉਂਕਿ ਪੰਜਾਬ ਵਿਰੋਧ ਕਰੂਗਾ। ਹੁਣ ਇੱਥੇ ਤਾਂ ਇਹ ਹੋ ਗਿਆ ਪੀਣ ਵਾਲਿਆਂ 'ਚ, ਉਹ ਸਾਰੇ ਸੋਚੀ ਜਾਂਦੇ ਸਬੂਤ ਕੋਈ ਆਉਣ ਦਿਓ, ਸਬੂਤ ਕੋਈ ਆਉਣ ਦਿਓ। ਤੇ ਸਬੂਤਾਂ ਦਾ ਕੀ ਆ? ਸਬੂਤ ਤਾਂ ਜਿਹੜੀ ਸਰਕਾਰ ਚਾਹੇ ਉਹੀ ਆ ਜਾਣੇ।